ਪੰਜਾਬ ਦੇ ਅਕਾਲੀ ਦਲ ਦੇ ਸਾਬਕਾ ਐਮਐਲਏ ਅਤੇ ਸ਼ਰਾਬ ਕਾਰੋਬਾਰੀ ਦੀਪ ਮਲਹੋਤਰਾ ਦੇ ਘਰ ਈਡੀ ਦੀ ਰੇਡ। ਫਿਰੋਜ਼ਪੁਰ ਦੇ ਜ਼ੀਰਾ ਸਥਿਤ ਸ਼ਰਾਬ ਫੈਕਟਰੀ ਵਿੱਚ ਵੀ ਪਹੁੰਚੀ ਟੀਮ। ਦਿੱਲੀ ਦੇ ਕਥਿਤ ਸ਼ਰਾਬ ਘੁਟਾਲੇ ਆਇਆ ਮਲਹੋਤਰਾ ਦਾ ਨਾਮ, ਛੇ ਵਜੇ ਤੋਂ ਜਾਂਚ ਕਰ ਰਹੀਆਂ ਨੇ ਟੀਮਾਂ। ਪੰਜਾਬ ਦੀ ਸ਼ਰਾਬ ਕਾਰੋਬਾਰੀ ਅਤੇ ਅਕਾਲੀ ਦਲ ਦੇ ਸਾਬਕਾ ਐਮਐਲਏ ਦੀਪ ਮਲਹੋਤਰਾ ਦੇ ਫਰੀਦਕੋਟ ਸ਼ਹਿਰ ਅਤੇ ਪੰਜਾਬ ਵਿੱਚ ਉਸ ਦੇ ਕਾਰੋਬਾਰ ਠਿਕਾਣਿਆਂ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੀ ਟੀਮ ਨੇ ਰੇਡ ਕੀਤੀ ਹੈ। ਇਹ ਟੀਮਾਂ ਫਿਰੋਜ਼ਪੁਰ ਦੇ ਜੀਰਾ ਹਲਕੇ ਸਥਿਤ ਮਲਹੋਤਰਾ ਦੀ ਸ਼ਰਾਬ ਫੈਕਟਰੀ ਪਹੁੰਚੀਆਂ ਹਨ ਅਤੇ ਆਪਣੀ ਜਾਂਚ ਕਰ ਰਹੀਆਂ ਹਨ। ਇੱਥੇ ਈਡੀ ਦੀਆਂ ਕਰੀਬ ਅੱਠ ਟੀਮਾਂ ਪਹੁੰਚੀਆਂ ਹਨ। ਦਿੱਲੀ ਸਰਕਾਰ ਦੇ ਕਥਿਤ ਸ਼ਰਾਬ ਘੁਟਾਲੇ ਵਿੱਚ ਅਕਾਲੀ ਦਲ ਦੇ ਇਸ ਸਾਬਕਾ ਐਮਐਲਏ ਦਾ ਨਾਮ ਪਹਿਲੀ ਵਾਰ ਸਾਹਮਣੇ ਆਇਆ ਸੀ, ਜਿਸ ਦੇ ਬਾਅਦ ਈਡੀ ਲਗਾਤਾਰ ਪੰਜਾਬ ਅਤੇ ਦੇਸ਼ ਦੇ ਦੂਸਰੇ ਪ੍ਰਾਂਤਾਂ ਵਿੱਚ ਫੈਲੇ ਮਲਹੋਤਰਾ ਦੇ ਸ਼ਰਾਬ ਅਤੇ ਦੂਸਰੇ ਵਪਾਰਿਕ ਸੰਸਥਾਨਾਂ ਤੇ ਜਾਂਚ ਕਰ ਰਹੀ ਹੈ। ਹਾਲੇ ਤੱਕ ਇਹ ਸਪਸ਼ਟ ਨਹੀਂ ਹੋ ਪਾਇਆ ਈਡੀ ਦੇ ਅਧਿਕਾਰੀ ਫਰੀਦਕੋਟ ਮਲਹੋਤਰਾ ਦੇ ਨਿਵਾਸ ਤੇ ਜੋ ਬਾਰ-ਬਾਰ ਆ ਰਹੇ ਹਨ, ਉਹਨਾਂ ਨੂੰ ਇੱਥੋਂ ਕੀ ਹਾਸਿਲ ਹੋਇਆ ਹੈ। ਦੱਸਦੇ ਚੱਲੀਏ ਕਿ ਫਰੀਦਕੋਟ ਸ਼ਹਿਰ ਸਥਿਤ ਨਿਵਾਸ ਤੇ ਸਾਬਕਾ ਐਮਐਲਏ ਮਲਹੋਤਰਾ ਕਦੀ ਕਦਾਈ ਹੀ ਕੁਝ ਘੰਟੇ ਲਈ ਆਉਂਦੇ ਹਨ। ਉਹਨਾਂ ਦੀ ਰਿਹਾਇਸ਼ ਤੇ ਇੱਕ ਦੋ ਕਰਮਚਾਰੀਆਂ ਦੇ ਇਲਾਵਾ ਕੋਈ ਨਹੀਂ ਹੁੰਦਾ, ਉਹ ਦਿੱਲੀ ਵਿੱਚ ਰਹਿੰਦੇ ਹਨ। ਕੁਝ ਮਹੀਨੇ ਪਹਿਲਾਂ ਦਿੱਲੀ ਸਥਿਤ ਉਹਨਾਂ ਦੀ ਨਿਵਾਸ ਦੇ ਸਾਹਮਣੇ ਫਾਇਰਿੰਗ ਦੀ ਘਟਨਾ ਵੀ ਹੋਈ ਸੀ। ਫਰੀਦਕੋਟ ਅਤੇ ਕੋਟਕਪੂਰਾ ਵਿੱਚ ਮਲਹੋਤਰਾ ਦੇ ਸ਼ਰਾਬ ਠੇਕਿਆਂ ਤੇ ਵੀ ਹਮਲੇ ਹੋਣ ਦੇ ਨਾਲ-ਨਾਲ ਅੱਗ ਲਗਾ ਦਿੱਤੀ ਗਈ ਸੀ। ਉਸ ਦੀ ਬਠਿੰਡਾ ਸਥਿਤ ਸ਼ਰਾਬ ਫੈਕਟਰੀ ਵਿੱਚ ਵੀ ਅੱਗ ਲੱਗਣ ਦੀ ਘਟਨਾ ਹੋ ਚੁੱਕੀ ਹੈ। ਸਾਰੇ ਮਾਮਲਿਆਂ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਮਲਹੋਤਰਾ ਦੀ ਫਿਰੋਜ਼ਪੁਰ ਜ਼ਿਲ੍ਹੇ ਦੇ ਜੀਰਾ ਦੇ ਕੋਲ ਸਥਿਤ ਸ਼ਰਾਬ ਫੈਕਟਰੀ ਨੂੰ ਕਿਸਾਨਾਂ ਅਤੇ ਪਿੰਡ ਵਾਲਿਆਂ ਨੇ ਲੰਬੇ ਸੰਘਰਸ਼ ਤੋਂ ਬਾਅਦ ਸਰਕਾਰ ਦੇ ਆਦੇਸ਼ ਤੇ ਬੰਦ ਕਰਵਾ ਦਿੱਤਾ ਸੀ। ਦੱਸਣਯੋਗ ਹੈ ਕਿ ਮਲਹੋਤਰਾ ਦਿੱਲੀ ਅਤੇ ਪੰਜਾਬ ਦੇ ਵੱਡੇ ਸ਼ਰਾਬ ਕਾਰੋਬਾਰੀਆਂ ਵਿੱਚ ਸ਼ਾਮਿਲ ਹਨ। ਉਹਨਾਂ ਦਾ ਪੁਸ਼ਤੈਨੀ ਘਰ ਵੀ ਫਰੀਦਕੋਟ ਵਿੱਚ ਹੀ ਹੈ। ਦੀਪ ਮਲਹੋਤਰਾ ਦੋ ਹਜ਼ਾਰ ਬਾਰਾਂ ਵਿੱਚ ਫਰੀਦਕੋਟ ਤੋਂ ਅਕਾਲੀ ਦਲ ਦੇ ਐਮਐਲਏ ਰਹਿ ਚੁੱਕੇ ਹਨ, ਹਾਲਾਂਕਿ ਇਸ ਤੋਂ ਬਾਅਦ ਉਹਨਾਂ ਨੂੰ ਟਿਕਟ ਨਹੀਂ ਮਿਲੀ ਸੀ। ਸੂਤਰਾਂ ਅਨੁਸਾਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਪੌਂਟੀ ਚੱਡਾ ਦਾ ਸ਼ਰਾਬ ਕਾਰੋਬਾਰ ਤੇ ਕਬਜ਼ਾ ਸੀ। ਇਸ ਨੂੰ ਤੋੜਨ ਲਈ ਸੁਖਬੀਰ ਬਾਦਲ ਦੀਪ ਮਲਹੋਤਰਾ ਨੂੰ ਲੈ ਕੇ ਆਏ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਅਕਾਲੀ ਦਲ ਨੇ ਟਿਕਟ ਵੀ ਦਿੱਤੀ ਸੀ।